ਅੱਜ ਮੈਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਾਂਗੀ ਚਟਪਟੀ ਰੈਸਿਪੀ, ਜੋ ਤੁਹਾਡੇ ਖਾਣੇ ਦੇ ਸਵਾਦ ਨੂੰ ਡਬਲ ਕਰ ਦੇਵੇਗੀ। ਅੱਜ ਮੈਂ ਬਣਾ ਰਹੀ ਹਾਂ ਹਰੀ ਮਿਰਚ ਤੇ ਪਿਆਜ਼ ਦੀ ਟੇਸਟੀ ਤੇ ਮਜ਼ੇਦਾਰ ਸਬਜ਼ੀ ਬਣਾ ਕੇ ਤਿਆਰ ਕਰਾਂਗੀ, ਜਿਹਨੂੰ ਤੁਸੀਂ ਫੁਲਕਾ, ਪੂੜੀ, ਪਰੌਂਠੀ, ਕਿਸੇ ਵੀ ਚੀਜ਼ ਦੇ ਨਾਲ ਖਾ ਸਕਦੇ ਹੋ। ਬਹੁਤ ਹੀ ਟੇਸਟੀ ਲੱਗਦੀ ਹੈ ਤੇ ਬਹੁਤ ਹੀ ਜਲਦੀ ਬਣ ਵੀ ਜਾਂਦੀ ਹੈ। ਤੇ ਇਹਨੂੰ ਤੁਸੀਂ ਚਾਹੋ ਤੇ ਇੱਕ ਹਫ਼ਤੇ ਲਈ ਨਾ ਬਣਾ ਕੇ ਫਰਿੱਜ ਵਿੱਚ ਸਟੋਰ ਕਰਕੇ ਵੀ ਰੱਖ ਸਕਦੇ ਹੋ। ਜਿਸ ਤਰ੍ਹਾਂ ਹੀ ਕਰੇਲੇ ਬਣਾ ਕੇ ਸਟੋਰ ਕਰਕੇ ਰੱਖ ਦਿੰਦੇ ਸੀ ਨਾ, ਉਸੇ ਤਰੀਕੇ ਨਾਲ ਤੁਸੀਂ ਇਹ ਸਬਜ਼ੀ, ਹਰੀ ਮਿਰਚ ਤੇ ਪਿਆਜ਼ ਸਬਜ਼ੀ ਨੂੰ ਬਣਾ ਕੇ ਵੀ ਸਟੋਰ ਕਰਕੇ ਰੱਖ ਸਕਦੇ ਹੋ। ਚਲੋ ਫਿਰ ਬਣਾਉਂਦੇ ਹਾਂ ਹਰੀ ਮਿਰਚ ਦੀ ਮਜ਼ੇਦਾਰ ਟੇਸਟੀ ਸਬਜ਼ੀ। ਉਹਦੇ ਲਈ ਸਭ ਤੋਂ ਪਹਿਲਾਂ ਸਾਨੂੰ ਹਰੀ ਮਿਰਚ ਚਾਹੀਦੀ ਹੈ। ਮੈਂ ਇੱਥੇ 100 ਗ੍ਰਾਮ ਲਈ ਸੀ ਹਰੀ ਮਿਰਚ। ਸਭ ਤੋਂ ਪਹਿਲਾਂ ਹਰੀ ਮਿਰਚ ਨੂੰ ਮੈਂ ਧੋ ਲਿਆ ਸੀਗਾ। ਧੋਣ ਤੋਂ ਬਾਅਦ ਇਹਦੀ ਜੋ ਸਾਈਡ ਜੋ ਡੰਡੀਆਂ ਹੁੰਦੀ ਨਾ, ਦੋਨੋਂ ਸਾਈਡ ਦੀਆਂ, ਇਹ ਉਤਾਰ ਦਿੱਤੀਆਂ ਸੀਗੀਆਂ। ਇਹ ਦੋਨੋਂ ਸਾਈਡ ਦੀ ਡੰਡੀਆਂ ਹੁੰਦੀ ਨਾ, ਇਹ ਮੈਂ ਉਤਾਰ ਦਿੱਤੀਆਂ। ਹੁਣ ਹਰੀ ਮਿਰਚ ਨੂੰ ਮੈਂ ਕੱਟ ਲਵਾਂਗੀ। ਤੇ ਹਰੀ ਮਿਰਚ ਮੈਂ ਲੰਬੇ ਸਲਾਈਸ 'ਚ ਕੱਟ ਰਹੀ ਹਾਂ। ਤੁਸੀਂ ਚਾਹੋ ਤਾਂ ਛੋਟੇ ਛੋਟੇ ਟੁਕੜਿਆਂ ਵਿੱਚ ਵੀ ਕੱਟ ਸਕਦੇ ਹੋ, ਬਟ ਚੁਆਇਸ ਤੁਹਾਡੀ ਹੈ, ਤੁਸੀਂ ਕਿਸ ਤਰ੍ਹਾਂ ਕੱਟਣਾ ਪਸੰਦ ਕਰਦੇ ਹੋ। ਤੇ ਮੈਨੂੰ ਹਰੀ ਮਿਰਚ ਨਾ ਕਾਫੀ ਲੰਬੀ ਲੱਗ ਰਹੀ ਸੀ, ਇਸ ਲਈ ਮੈਨੂੰ ਚਾਰ ਟੁਕੜਿਆਂ 'ਚ ਕੱਟ ਦਿੱਤਾ ਸੀਗਾ। ਇਹ ਹਰੀ ਮਿਰਚ ਦੀ ਸਬਜ਼ੀ ਬਹੁਤ ਹੀ ਟੇਸਟੀ ਲੱਗਦੀ ਹੈ। ਜਿਸ ਤੁਸੀਂ ਜੋ ਅਚਾਰ ਖਾਣਾ ਪਸੰਦ ਕਰਦੇ ਨਾ, ਅਗਰ ਤੁਸੀਂ ਇੱਕ ਵਾਰ ਸਬਜ਼ੀ ਖਾ ਲਓਗੇ, ਤੁਸੀਂ ਅਚਾਰ ਖਾਣਾ ਵੀ ਭੁੱਲ ਜਾਓਗੇ। ਇੱਧਰ ਮੈਂ ਹਰੀ ਮਿਰਚ ਕੱਟ ਲਈ ਸੀ, ਇਹਨੂੰ ਰੱਖ ਦਿਆਂਗੇ ਸਾਈਡ ਤੇ। ਹੁਣ ਮੈਂ ਇੱਕ ਵੱਡੇ ਸਾਈਜ਼ ਦਾ ਲਿਆ ਸੀਗਾ ਪਿਆਜ਼, ਉਹਦਾ ਛਿੱਲੜ ਉਤਾਰ ਕੇ ਪਿਆਜ਼ ਨੂੰ ਸਭ ਤੋਂ ਪਹਿਲੇ ਮੈਂ ਧੋ ਲਵਾਂਗੀ। ਧੋਣ ਤੋਂ ਬਾਅਦ ਮੈਂ ਪਿਆਜ਼ ਦੇ ਸਲਾਈਸ ਕੱਟ ਦੇਵਾਂਗੀ। ਪਿਆਜ਼ ਨੂੰ ਸਲਾਈਸ ਵਿੱਚ ਕੱਟਣਾ। ਜੋ ਇਹ ਹਰੀ ਮਿਰਚ ਥੋੜ੍ਹੇ ਮੋਟੇ ਵਾਲੀ ਹਰੀ ਮਿਰਚ, ਇਹ ਥੋੜ੍ਹੀ ਤਿੱਖੀ ਘੱਟ ਹੁੰਦੀ। ਛੋਟੇ ਵਾਲੀ ਜੋ ਹਰੀ ਮਿਰਚ ਹੁੰਦੀ ਨਾ, ਪਤਲੇ ਵਾਲੀ, ਉਹ ਜ਼ਿਆਦਾ ਤਿੱਖੀ ਹੁੰਦੀ, ਇਹ ਥੋੜ੍ਹੀ ਤਿੱਖੀ ਘੱਟ ਹੁੰਦੀ ਹੈ। ਤੇ ਮੇਰੇ ਕੋਲ ਕਾਫੀ ਪਈਆਂ ਹੋਈਆਂ ਸੀ, ਮੈਂ ਸੋਚਿਆ ਚਲੋ ਅੱਜ ਇਹਦੀ ਸਬਜ਼ੀ ਬਣਾ ਲੈਂਦੇ ਹਾਂ। ਮੈਂ ਪਹਿਲੇ ਵੀ ਕਾਫੀ ਵਾਰ ਬਣਾ ਚੁੱਕੀ ਹਾਂ ਸਬਜ਼ੀ ਇਹਦੀ। ਇਹ ਸਬਜ਼ੀ ਅਸੀਂ ਹੁਣ ਗੈਸ 'ਤੇ ਰੱਖਾਂਗੇ ਫਰਾਈ ਪੈਨ। ਇਹ ਸਬਜ਼ੀ ਅਸੀਂ 2 ਚਮਚ ਤੇਲ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਫਰਾਈ ਪੈਨ ਗਰਮ ਹੋ ਜਾਏਗਾ, ਇਹ 'ਚ ਪਾ ਦਾਂਗੇ 2 ਚਮਚ ਤੇਲ ਦੇ। ਤੇਲ ਗਰਮ ਹੋ ਜਾਏਗਾ, ਫਿਰ ਮੈਂ ਇਸ 'ਚ ਪਾ ਦਿਆਂਗੇ 2 ਚੁਟਕੀ ਹਿੰਗ, ਸਾਬੁਤ ਜੀਰਾ ਅੱਧੀ ਚਮਚ। ਇਹਨੂੰ ਪਾ ਕੇ ਹਲਕਾ ਜਿਹਾ ਭੁੰਨਾਂਗੇ। ਭੁੰਨਣ ਤੋਂ ਬਾਅਦ ਹੀ ਇਹ 'ਚ ਜੋ ਪਿਆਜ਼ ਸਲਾਈਸ ਕੱਟ ਕੇ ਰੱਖੇ ਸੀ, ਉਹਨਾਂ ਨੂੰ ਪਾ ਦਿਆਂਗੇ। ਹੁਣ ਉਹਨੂੰ ਅਸੀਂ ਅੱਧਾ ਮਿੰਟ ਲਈ ਭੁੰਨਾਂਗੇ। ਇਹਦਾ ਕਲਰ ਨਹੀਂ ਚੇਂਜ ਕਰਨਾ, ਸਿਰਫ ਇੰਨਾ ਕੁ ਭੁੰਨਣਾ ਕਿ ਪਿਆਜ਼ 'ਚੋਂ ਕੱਚਾਪਨ ਨਿਕਲ ਜਾਏ। ਇਸ 'ਚੋਂ ਕੱਚਾਪਨ ਨਿਕਲ ਚੁੱਕਾ ਸੀਗਾ ਪਿਆਜ਼ ਤੋਂ। ਹੁਣ ਇਹ 'ਚ ਅਸੀਂ ਪਾ ਦਿਆਂਗੇ ਬੇਸਿਕ ਮਸਾਲੇ, ਅੱਧੀ ਚਮਚ ਹਲਦੀ, ਪੀਸਿਆ ਧਨੀਆ, 1 ਚਮਚ ਸੌਂਫ ਪੀਸੀ ਹੋਈ, ਛੋਟੀ ਚਮਚ ਕਲੌਂਜੀ, ਸਵਾਦ ਅਨੁਸਾਰ ਨਮਕ ਤੇ ਕਸ਼ਮੀਰੀ ਲਾਲ ਮਿਰਚ ਅੱਧੀ ਚਮਚ। ਕਸ਼ਮੀਰੀ ਲਾਲ ਮਿਰਚ ਨਾਲ ਕਲਰ ਬਹੁਤ ਵਧੀਆ ਆਉਂਦਾ। ਤੇ ਇਹ 'ਚ ਸੌਂਫ ਜ਼ਰੂਰ ਪਾਣੀ ਹੈ 2 ਚਮਚ। 1 ਚਮਚ ਮੈਂ ਹੁਣ ਪਾ ਤਾ, 1 ਚਮਚ ਮੈਂ ਬਾਅਦ 'ਚ ਪਾਵਾਂਗੀ। ਪਿਆਜ਼ ਨੂੰ ਮਸਾਲੇ ਨਾਲ ਚੰਗੀ ਤਰ੍ਹਾਂ ਭੁੰਨ ਲਿਆ ਸੀਗਾ। ਹੁਣ ਇਹ 'ਚ ਪਾਤੀ ਮੈਂ ਹਰੀ ਮਿਰਚ ਜੋ ਮੈਂ ਕੱਟ ਕੇ ਰੱਖੀ ਸੀਗੀ। ਹਰੀ ਮਿਰਚ ਨੂੰ ਪੂਰੇ ਮਸਾਲੇ 'ਚ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਇਹ ਸਬਜ਼ੀ ਬਹੁਤ ਹੀ ਮਜ਼ੇਦਾਰ ਬਣਦੀ ਹੈ। ਇਹਨੂੰ ਹੀ ਮਿਕਸ ਕਰ ਲਿਆ ਇਹ। ਹੁਣ ਇਹਨੂੰ 3-4 ਮਿੰਟ ਲਈ ਢੱਕ ਕੇ ਪੱਕਣ ਲਈ ਰੱਖ ਦੇਵਾਂਗੇ ਤੇ ਵਿੱਚ ਵਿੱਚ ਅਸੀਂ ਇਹਨੂੰ ਚੈੱਕ ਵੀ ਕਰਦੇ ਰਵਾਂਗੇ। ਇਹਨੂੰ ਮੈਂ ਢੱਕ ਦਿੱਤਾ ਸੀਗਾ ਤੇ ਹੁਣ 2 ਕੁ ਮਿੰਟ ਹੋ ਗਏ ਸੀ, ਇੱਕ ਵਾਰ ਅਸੀਂ ਇਹਨੂੰ ਚੈੱਕ ਕਰ ਲੈਂਦੇ ਸਬਜ਼ੀ ਨੂੰ। ਤੁਸੀਂ ਦੇਖ ਸਕਦੇ ਹੋ ਇਹ ਸਬਜ਼ੀ ਦਾ ਕਲਰ ਕਿੰਨਾ ਵਧੀਆ ਆਇਆ। ਬਸ ਇਹਨੂੰ ਇੱਕ ਅੱਧਾ ਸੈਕਿੰਡ ਲਈ, ਮਿੰਟ ਲਈ ਬਸ ਹੋਰ ਭੁੰਨਾਂਗੇ ਅਸੀਂ। ਤੇ ਹੁਣ ਇਹ 'ਚ ਅਸੀਂ ਪਾ ਦਾਂਗੇ ਇੱਕ ਛੋਟੀ ਚਮਚ ਅੰਬਚੂਰ ਤੇ ਇੱਕ ਚਮਚ ਹੋਰ ਭਰ ਕੇ ਪਾ ਦਿਆਂਗੇ ਇਹ 'ਚ ਪੀਸੀ ਸੌਂਫ ਦਾ। ਇੱਕ ਚਮਚ ਅਸੀਂ ਪਹਿਲੇ ਪਾਇਆ ਸੀ, ਇੱਕ ਚਮਚ ਅਸੀਂ ਹੁਣ ਪਾ ਦਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਅਸੀਂ ਫਿਰ ਢੱਕ ਕੇ ਰੱਖ ਦਾਂਗੇ ਇੱਕ ਅੱਧਾ ਮਿੰਟ ਲਈ ਹੋਰ। ਇਹ ਮੇਰੀ ਅੱਜ ਦੀ ਰੈਸਿਪੀ ਤੁਹਾਨੂੰ ਕਿੱਦਾਂ ਲੱਗੀ, ਮੈਨੂੰ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਅੱਜ ਦੀ ਮੇਰੀ ਵੀਡੀਓ ਚੰਗੀ ਲੱਗੇ, ਪਲੀਜ਼ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦੇਣਾ। ਹੁਣ 1-2 ਕੁ ਮਿੰਟ, 5 ਮਿੰਟ ਹੋਰ ਹੋ ਚੁੱਕੇ ਸੀਗੇ, ਇਹਨੂੰ ਅਸੀਂ ਸਬਜ਼ੀ ਨੂੰ ਚੈੱਕ ਕਰ ਲੈਂਦੇ ਹਾਂ। ਸਬਜ਼ੀ ਸਾਡੀ ਆਲਮੋਸਟ ਬਣ ਕੇ ਤਿਆਰ ਹੈ। ਕਈ ਵਾਰੀ ਕੀ ਹੁੰਦਾ ਕਿ ਸਾਡਾ ਸਬਜ਼ੀ ਬਣਾਉਣ ਨੂੰ ਦਿਲ ਨਹੀਂ ਕਰਦਾ ਨਾ, ਤੇ ਅਸੀਂ ਸੋਚਦੇ ਛੱਡ ਪਰੇ। ਜੇ ਸਾਡੇ ਕੋਲ ਸਬਜ਼ੀ ਬਣੀ ਹੋਵੇਗੀ ਨਾ, ਤੇ ਅਸੀਂ ਸਾਰਾ ਟੈਨਸ਼ਨ ਫਰੀ ਹੋ ਜਾਵਾਂਗੇ, ਸਾਨੂੰ ਸੋਚਣ ਦੀ ਲੋੜ ਨਹੀਂ ਪਏਗੀ ਬਈ ਅੱਜ ਕੀ ਬਣਾਉਣਾ। ਇਹ ਸਬਜ਼ੀ ਤੁਸੀਂ ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ, ਪੂੜੀ ਨਾਲ ਖਾਓ, ਪਰੌਂਠੀ ਨਾਲ ਖਾਓ, ਫੁਲਕੇ ਨਾਲ ਖਾਓ, ਹਰ ਚੀਜ਼ ਨਾਲ ਬਹੁਤ ਵਧੀਆ ਲੱਗਦੀ ਹੈ ਸਬਜ਼ੀ। ਇਹ ਸਬਜ਼ੀ ਮੇਰੀ ਬਣ ਗਈ ਸੀਗੀ। ਹੁਣ ਅਸੀਂ ਪਲੇਟਿੰਗ ਕਰ ਲੈਂਦੇ ਹਾਂ। ਅੱਜ ਮੈਂ ਬਣਾਈ ਸੀ ਮਟਰ ਮਸ਼ਰੂਮ, ਨਾਲ ਬਣਾਏ ਸੀ ਟੇਸਟੀ ਮਜ਼ੇਦਾਰ ਹਰੀ ਮਿਰਚ ਤੇ ਪਿਆਜ਼ ਦੀ ਸਬਜ਼ੀ, ਨਾਲ ਸੀਗੇ ਗਰਮਾ ਗਰਮ ਫੁਲਕੇ। ਮੇਰੀ ਅੱਜ ਦੀ ਵੀਡੀਓ ਕਿੱਦਾਂ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਜੇ ਮੇਰੇ ਚੈਨਲ 'ਚ ਨਵੇਂ ਹੋ ਤਾਂ ਪਲੀਜ਼ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਹੁਣ ਮੈਂ ਇਹਨੂੰ ਟੇਸਟ ਕਰਕੇ ਵੀ ਦੇਖ ਲੈਂਦੇ ਹਾਂ ਸਾਡੀ ਸਬਜ਼ੀ ਕਿੱਦਾਂ ਦੀ ਬਣੀ ਹੈ। ਅਗਰ ਤੁਸੀਂ ਕਦੇ ਟਰਾਈ ਨਹੀਂ ਕੀਤੀ ਨਾ, ਤੇ ਇੱਕ ਵਾਰ ਮੇਰੇ ਕਹਿਣ 'ਤੇ ਟਰਾਈ ਜ਼ਰੂਰ ਕਰਨਾ ਤੇ ਬਹੁਤ ਮਜ਼ੇਦਾਰ ਬਣ ਕੇ ਤਿਆਰ ਹੋਣਗੇ, ਤੁਸੀਂ ਅਚਾਰ ਖਾਣਾ ਵੀ ਭੁੱਲ ਜਾਓਗੇ। ਹੁਣ ਮੈਨੂੰ ਦਿਓ ਇਜਾਜ਼ਤ, ਤੁਹਾਨੂੰ ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ।